ਚੱਲ ਮੈਂ ਫਿਰ
ਬਾਬਾ ਜੀ ਲੱਗੇ ਬੋਲਣ।
ਹਾਂ।
ਲੋ ਜੀ।
228।
ਹਵਾ ਚੱਲ ਰਹੀ ਹੈ, ਹਨਾ ਫਿਰ?
ਆਪਣਾ 48 ਨੰਬਰ ਕੋਰਟ ਆ, ਕਰਮਜੀਤ ਜੱਜ। ਉਹਦਾ ਚੱਲ, ਉਹਦੇ ਵਿੱਚ ਹੋਣਾ ਅਰਜੈਂਟ ਵੇਲਾਂ ਜੇ ਆਏ ਵਾ ਸਾਰੇ ਰੈਗੂਲਰ ਵਾਲੇ।
ਲੜਾਈ ਪੈ ਗਈ, ਲੜਾਈ ਕੁੱਤਿਆਂ ਦੀ ਲੜਾਈ ਪੈ ਗਈ ਨਾ, ਉਹ ਲੜ ਰਹੇ ਆ ਹਨਾ। ਆਂਟੀਆਂ ਘੁੰਮਣ ਜਾ ਰਹੀਆਂ। ਦੇਖੀ ਹਵਾ ਕਿੰਨੀ ਤੇਜ਼ ਚੱਲ ਰਹੀ ਹੈ। ਤੇ ਲੋ ਜੀ, ਅੱਜ ਫੇਰ ਅਸੀਂ ਘੁੰਮਣ ਚੱਲੇ ਆ। 6:15 ਹੋ ਗਏ, ਅੱਜ ਘੁੰਮਣ ਚੱਲੇ ਆ ਆਪਾਂ। ਕੁੱਤੇ ਆ ਗਏ, ਡੋਗੀ ਐ ਡੋਗੀ। ਆ ਗਈ ਭੇਡ ਸਾਹਮਣੇ, ਭੇਡਾਂ ਆ ਗਈਆਂ, ਭੇਡਾਂ ਆ ਗਈਆਂ ਕੱਲ੍ਹ ਵਾਲੀਆਂ। ਚਲੋ ਹਾਂ। ਗਈਆਂ। ਚਲੋ ਜੀ, ਘੁੰਮੀ ਘੁੰਮੀ ਹੋ ਰਹੀ ਹੈ। ਤੋ ਲੋ ਜੀ, ਅਸੀਂ ਜਾ ਰਹੇ ਹਾਂ ਘੁੰਮਣ, ਮੈਂ, ਜੋਤ ਐਂਡ ਰੂਪ। ਤੇ ਪਿੱਛੇ ਚੱਲ ਰਿਹਾ ਟਰੈਕਟਰ ਸਾਹਮਣੇ, ਉਹ ਦੇਖੋ, ਜ਼ੂਮ ਕਰਕੇ ਦਿਖਾਵਾਂ। ਤੇ ਟਰੈਕਟਰ ਚੱਲ ਰਿਹਾ ਪਿੱਛੇ, ਕਿਉਂਕਿ ਨਾ ਉਰੇ ਨਾ ਸੈੱਟ ਕਰ ਰਹੇ ਆ ਗਰਾਊਂਡ ਨੂੰ, ਟਰੈਕਟਰ ਚੱਲ ਰਿਹਾ ਪਿੱਛੇ। ਉਹ ਦੇਖ, ਕਿਸੇ ਦਾ ਸਮਾਨ ਪਿਆ ਹਨਾ ਸਾਹਮਣੇ, ਟਰੈਕਟਰ ਪਿੱਛੇ ਪਿੱਛੇ ਆ ਰਿਹਾ। ਕਿਹੜੇ ਅੰਕਲ ਦਾ? ਛਾਤਰੀ ਆ, ਟੋਪੀ ਹੈ। ਹਨੇਰਾ ਹੋ ਗਿਆ ਫੇਰ ਸਾਨੂੰ, 6:30 ਹੋ ਗਏ। 6:30 ਨਹੀਂ, ਮੈਨੂੰ ਲੱਗ ਰਿਹਾ 7 ਵੱਜ ਗਏ ਹੋਣੇ ਹਨਾ, 7, 6:45 ਹੋ ਗਏ ਹੋਣੇ। ਔਰ ਹਵਾ ਇੰਨੀ ਤੇਜ਼ ਹੈ ਨਾ, ਬਹੁਤ ਜ਼ਿਆਦਾ। ਤੇ ਹੁਣ ਜਾ ਰਹੇ ਹਾਂ ਅਸੀਂ ਘਰ ਨੂੰ। ਰੂਪ ਚਲੀ ਗਈ, ਰੂਪ ਨੂੰ ਮੋਟਰਸਾਈਕਲ ਮਿਲ ਗਿਆ ਸਾਡੇ ਗਵਾਂਢੀਆਂ ਦਾ, ਉਹਦੇ ਤੇ ਬੈਠ ਗਈ ਉਹ। ਔਰ ਪਿੱਛੇ ਵੀ ਅੰਧੇਰਾ ਹੋ ਗਿਆ, ਅੰਧੇਰਾ, ਅੰਧੇਰਾ, ਹਨੇਰਾ, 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 हिंदी में होता है अंधेरा। और इधर देखो, ट्रैक्टर चल रहा है, ये टॉफी ले रही है। हाँ, ये बंदा टॉफी ले रहा है।
ਮੈਂ ਤਾਂ ਇੱਕ ਦੋ ਦਿਨ ਬਾਅਦ ਨਾ ਥੋੜਾ ਜਿਹਾ ਕੰਮ ਜਿਹਾ ਨਿਬੇੜਦਾ।
ਜੀ ਹੁਣ ਆ ਗਏ ਘਰ ਆਪਾਂ, ਪਹਿਲਾਂ ਸੈਰ ਕਰਨ ਗਏ ਤੇ ਔਰ ਬੱਚੇ ਨਾਲ ਤੇ, ਔਰ 7 ਵੱਜ ਗਏ ਆ ਤੇ ਲੱਗਦੇ ਆ ਜੀ ਆਪਾਂ ਰੋਟੀ ਪਾਣੀ ਦੇ ਨੇੜੇ। ਤੇ ਮਿਲਦੇ ਆ ਜੀ ਮਾਰਨਿੰਗ ਟਾਈਮ ਹਨਾ। ਤੇ ਗੁੱਡ ਨਾਈਟ ਹੈ ਜੀ ਸਾਰਿਆਂ ਨੂੰ, ਸਵੇਰੇ ਮਿਲਦੇ ਆ ਆਪਾਂ। ਤੇ ਹੁਣ ਹੀ ਮੈਂ ਲਾਈਟਾਂ ਲੂਈਟਾਂ ਔਨ ਕਰਦੀ ਆ। ਬਾਏ ਜੀ, ਟੇਕ ਕੇਅਰ, ਫਿਰ ਮਾਰਨਿੰਗ ਟਾਈਮ ਮਿਲਦੇ ਆ ਸਾਰੇ। ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਸਾਰਿਆਂ ਨੂੰ। ਤੇ ਮਾਰਨਿੰਗ ਹੋ ਚੁੱਕੀ ਹੈ, ਸੂਰਜ ਵੀ ਦੇਵਤਾ ਨੇ ਦਰਸ਼ਨ ਦਿਖਾਤੇ ਹੈ, ਲੇਕਿਨ ਹਵਾ ਬਹੁਤ ਚੱਲ ਰਹੀ ਹੈ ਕਈ ਦਿਨਾਂ ਤੇ। ਚਲੋ ਸੂਰਜ ਦੇਵਤਾ ਤਾਂ ਕਈ ਦਿਨਾਂ ਦੇ ਨਿਕਲ ਰਹੇ ਹੈ, ਲੇਕਿਨ ਹਵਾ ਨੇ ਅੱਤ ਚੁਕਾਈ ਪਈ ਹੈ। ਅੱਜ ਮੈਂ ਕੱਪੜੇ ਜਲਦੀ ਸੁੱਕਣੇ ਪਾਤੇ, ਕਿਉਂਕਿ ਮੈਂ ਰਾਤ ਵਾਸ਼ ਕਰਕੇ ਨਾ ਅੰਦਰ ਪਾਤੇ ਤੇ। ਤੇ ਫਿਲਹਾਲ ਹੁਣ ਸੁੱਕਣੇ ਪਾਏ ਹੋਏ ਆ ਔਰ ਬੱਚਿਆਂ ਲਈ ਰੋਟੀ ਬਣਾਣੀ ਹੈ ਮੈਂ ਹੁਣ।
ਔਰ ਇੱਕ ਮੈਂ ਮਾਰ ਰਹੀ ਹਾਂ ਸੜੂਕੇ, ਕਿਉਂਕਿ ਮੇਰਾ ਨੱਕ ਬੰਦ ਹੈ, ਗਲ ਦੁਖ ਰਿਹਾ ਬਹੁਤ ਜ਼ਿਆਦਾ ਰਾਤ ਦਾ। ਤੇ ਬਸ ਹੁਣ ਦਵਾਈ ਲੈਣ ਭੇਜਾਂਗੀ ਭਵਜੋਤ ਕੇ ਪਾਪਾ ਨੂੰ। ਤੇ ਫਿਲਹਾਲ ਮਾਰਨਿੰਗ ਹੋ ਚੁੱਕੀ ਆ। ਅੱਜ ਬਣਾਣੇ ਆ ਜੀ ਆਪਾਂ ਨੇ ਮੂਲੀ ਕੇ ਪਰੌਂਠੇ, ਕਿਉਂਕਿ ਲੜਾਈ ਪੈ ਗਈ ਸਾਹਮਣੇ ਸਾਡੇ ਗੁਆਂਢੀਆਂ ਦੀ ਸਵੇਰੇ ਸਵੇਰੇ। ਬਟ ਅਸੀਂ ਤਾਂ ਜਾਂਦੇ ਨਹੀਂ ਹਨਾ, ਦੇਖਦੇ ਹੀ ਨਹੀਂ ਹੈਗੇ, ਨਿਕਲਦੇ ਹੀ ਨਹੀਂ ਬਾਹਰ। ਤੇ ਬਾਕੀ ਅੱਜ ਬਣਾਣੇ ਆ ਜੀ ਮੂਲੀ ਕੇ ਪਰੌਂਠੇ, ਕਿਉਂਕਿ ਰਾਤ ਮੈਂ ਮੂਲੀਆਂ ਕੱਦੂਕਸ ਕਰਕੇ ਰੱਖੀਆਂ ਹੋਈਆਂ ਤੀਆਂ। ਹੁਣ ਆਪਾਂ ਮੂਲੀ ਦੇ ਪਰੌਂਠੇ ਬਣਾਵਾਂਗੇ, ਕਿਉਂਕਿ ਬੱਚਿਆਂ ਨੇ ਵੀ ਖਾਣੇ ਆ ਹਨਾ। ਅੱਜ ਛੁੱਟੀ ਵੀ ਹੈ। ਆਪਾਂ ਥੋੜੇ ਜਿਹੇ ਮੇਥੇ ਤੋੜ ਲੈਂਦੇ ਆ ਉਰੇ ਤੋਂ। ਮੇਥੇ ਲੱਗੇ ਵੇ ਆ ਨਾ, ਇਹ ਉਹਦੇ ਵਿੱਚ ਪੈ ਜਾਣੇ ਆ। ਆਹ ਕਿਆ ਕਹਿੰਦੇ ਆ, ਮੈਂ ਕੋਈ ਭਾਂਡਾ ਵੀ ਨਹੀਂ ਲੈ ਕੇ ਆਈ ਹੈਗੀ, ਉੱਪਰ ਚੜ੍ਹੀ ਤੀ ਵੀਡੀਓ ਬਣਾਉਣ ਵਾਸਤੇ। ਚਲੋ ਥੋੜੇ ਜਿਹੇ ਤੋੜ ਲੈਂਦੇ ਆ ਹਨਾ, ਇਹ ਉਹਦੇ ਵਿੱਚ ਪੈ ਜਾਣੀ ਆ ਨਾ, ਰੋਟੀਆਂ ਦੇ ਵਿੱਚ ਪਾਉਂਗੀ ਮੇਥੇ। ਮੋਟੇ ਮੋਟੇ ਜਿਹੇ ਤੋੜ ਲਾਂ। ਦਿਖਾਊਂ, ਸਾਹਮਣੇ ਲੜਾਈ ਪੈ ਰਹੀ ਹੈ, ਪਰ ਮੈਨੂੰ ਕੋਈ ਕਹੇਗਾ ਵੀਡੀਓ ਦਿਖਾਈ। ਉਹ ਦੇਖੋ, ਸਾਹਮਣੇ ਖੜੀ ਹੈ ਨਾ ਲੇਡੀ, ਉਹ ਬੋਲ ਰਹੀ ਹੈ, ਹੈ ਨਾ? ਕਿਆ ਫਾਇਦਾ ਵੈਸੇ, ਸਵੇਰੇ ਸਵੇਰੇ ਰੱਬ ਦਾ ਨਾਮ ਲਓ। ਆਪਾਂ ਤਾਂ ਰੋਟੀਆਂ ਕੰਨੀ ਹੋਏ ਵੇ ਆ, ਬੱਚਿਆਂ ਲਈ ਬਣਾਣੀ ਆ ਰੋਟੀ। ਇੱਧਰ ਧਨੀਆ ਤਾਂ ਲੱਗਿਆ ਹੋਇਆ, ਲੇਕਿਨ ਧਨੀਆ ਖਰਾਬ ਹੋ ਗਿਆ, ਹੁਣ ਨਹੀਂ ਹੈਗਾ ਧਨੀਆ ਇੰਨਾ। ਬਸ ਹੁਣ ਤਾਂ ਇਹ ਗਮਲਿਆਂ ਦੇ ਵਿੱਚ ਤੇ ਪੱਟ ਦੇਣਾ, ਪੁਦੀਨਾ ਲਾਣਾ ਉਰੇ। ਹਲੇ ਆ ਲਸਣ ਪੱਟਣ ਵਾਲਾ ਪਿਆ ਸਾਰਾ। ਲੋ ਜੀ, ਇੱਧਰ ਮੂਲੀਆਂ ਜੋ ਕਿ ਮੈਂ ਬੰਨਤੀਆਂ, ਮੂਲੀਆਂ ਆਪਾਂ ਵਿੱਚ ਸੁਕਾਵਾਂਗੇ ਮਸ਼ੀਨ ਕੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਕਿ ਮਸ਼ੀਨ 'ਚ ਸੁਕਾਇਆ ਕਰੋ, ਪਾਣੀ ਫਟਾਫਟ ਨੁੱਚੜ ਜੂਗਾ ਮਸ਼ੀਨ 'ਚ ਇਹਨਾਂ ਦਾ। ਤੇ ਫਿਰ ਆਪਾਂ ਰੋਟੀਆਂ 'ਚ ਪਾਵਾਂਗੇ। ਲੋ ਜੀ, ਚੱਲ ਗਈ ਮਸ਼ੀਨ। ਲੋ ਜੀ, ਮੂਲੀਆਂ ਪਾਈਏ ਆਪਾਂ ਰੋਟੀਆਂ 'ਚ। ਸਵੇਰ ਦਾ ਬ੍ਰੇਕਫਾਸਟ, ਆਟਾ ਆਪਾਂ ਨੇ ਗੁੰਨ ਲਿਆ ਤੇ ਪਾਈਏ ਜੀ ਮੂਲੀਆਂ। ਬੱਚੇ ਉੱਠ ਗਏ ਆ। ਥੋੜਾ ਜਿਹਾ ਆਪਾਂ ਦੇਸੀ ਘੀ ਕੱਢ ਲਈਏ ਹਨਾ, ਕਿਉਂਕਿ ਦੇਸੀ ਘੀ ਕੇ ਬਣਾਉਂਗੇ ਆਪਾਂ ਅੱਜ। ਅੱਜ ਆਪਾਂ ਦੇਸੀ ਘੀ ਲਾਉਂਦੇ ਆ ਹਨਾ। ਇਹ ਮੈਂ ਦੇਸੀ ਘੀ ਬਣਾ ਕੇ ਰੱਖਿਆ ਹੋਇਆ ਘਰ ਦਾ। ਔਰ ਬਣਾਈਏ ਜੀ ਆਪਾਂ ਫਿਰ ਪਰੌਂਠੇ ਸ਼ਰੌਂਠੇ। ਅੱਜ ਮੇਰੀ ਤਬੀਅਤ ਵੀ ਖਰਾਬ ਹੈ ਸੱਚੀ, ਨੱਕ ਬੰਦ ਹੋ ਰਿਹਾ ਮੇਰਾ।
ਲੋ ਜੀ, ਘੀ ਕੱਢ ਲਿਆ ਆਪਾਂ ਨੇ, ਪਿਓਰ ਘੀ ਹੈ ਘਰ ਦਾ ਕੱਢਿਆ ਹੋਇਆ ਨਾ। ਦੁੱਧ ਨੂੰ ਵੀ ਉਬਾਲੀ ਆਣੇ ਵਾਲੀ ਹੈ। ਲੋ ਜੀ। ਆਏ ਹਾਏ, ਨੱਕ ਨੇ ਮਾਰ ਲਿਆ ਮੈਨੂੰ ਤਾਂ ਅੱਜ।
बना रहे मम्मा मूली के परांठे।
हाँ जी, मूली के परांठे बन रहे हैं गर्मा गर्म।
इधर तवा रखा हुआ, इधर मलाई है साइड में।
मलाई नहीं है, ये देसी घी है।
घी है, घी, घी, घी।
देसी घी के परांठे बन रहे हैं जी। जिसने खाने हैं तो आ जाओ, अपने गरम गरम ले जी हैं बाकी। तो लो जी, ਕੰਮ ਵਗੈਰਾ ਕਰਕੇ ਹੋਏ ਤੇ ਵਿਹਲੇ। Roop and ਜੋਤ ਪੜ੍ਹ ਰਹੀਆਂ ਦੋਨੋਂ, ਕਿਉਂਕਿ ਦੀਦੀ ਨੇ ਤਾਂ ਕਰ ਲਿਆ ਸਾਰਾ ਕੰਮ ਪਹਿਲਾਂ ਹੀ, ਹਨਾ। ਤੇ ਜੋਤ ਨੇ ਆਪਣੀ ਤਿਆਰੀ ਕਰ ਲਈ, ਕਿਉਂਕਿ ਸਵੇਰ ਕੀ ਬਿਠਾਈਆਂ ਵੀ ਆ ਮੈਂ ਅੱਜ, ਕਿਉਂਕਿ ਮੂਲੀ ਵਾਲੇ ਪਰੌਂਠੇ ਖਾ ਕੇ ਜਦ ਹੀ ਬੈਠ ਗਏ ਤੇ ਬੱਚੇ। ਔਰ ਟਾਈਮ ਹੋ ਗਿਆ ਜੀ 11:30 ਵਜੇ ਦਾ। ਫਿਲਹਾਲ ਹੁਣ ਮੇਰਾ ਚਾਹ ਦਾ ਟਾਈਮ ਹੈ ਤੇ ਮੇਰੀ ਤਬੀਅਤ ਵੀ ਖਰਾਬ ਹੈ ਅੱਜ। ਮੈਂ ਵੀ ਬਸ ਦਵਾਈ ਲੈ ਕੇ ਥੋੜੀ ਦੇਰ ਰੈਸਟ ਕਰਾਂਗੀ। ਪਹਿਲਾਂ ਕੋਠੇ ਤੇ ਕੱਪੜੇ ਤਾਰ ਕੇ ਲੈ ਕੇ ਆਵਾਂ, ਕਿਉਂਕਿ ਕੱਪੜੇ ਵੀ ਇੰਨੇ ਜ਼ਿਆਦਾ ਤੇ ਨਾ ਜਿਹੜੇ ਮੈਂ ਧੋਏ ਆ, ਬਹੁਤ ਜ਼ਿਆਦਾ। ਹੁਣ ਉਹ ਸੁੱਕ ਗਏ ਹੋਣੇ, ਤਾਰ ਕੇ ਲਿਆਵਾਂ ਮੈਂ। ਤੇ ਬੈੱਡ ਸ਼ੀਟ ਵਗੈਰਾ ਵੀ ਚੇਂਜ ਕਰੀਆਂ, ਉਹ ਵਿਛਾਣੀਆਂ ਪਰਲੇ ਕਮਰੇ ਦੀਆਂ, ਤੇ ਪੀੜ੍ਹਾ ਸੈੱਟ ਦੇ ਕਵਰ ਹੋ ਗਏ ਹਨਾ, ਉਹ ਵੀ ਚੜਾਣੇ ਆ, ਸਰਾਣੇ ਸਰੂਣਿਆਂ ਦੇ ਹੋ ਗਏ। ਤੇ ਚਲੋ ਜੀ, ਪਹਿਲਾਂ ਮੈਂ ਕੱਪੜੇ ਤਾਰ ਕੇ ਲਿਆਵਾਂ ਕੋਠੇ ਤੇ। ਤੁਹਾਨੂੰ ਚਾਹ ਕਹਿ ਦਊਂਗੀ ਮੈਂ। ਰੂਪ ਨੇ ਤਾਂ ਛਿੱਪਰ ਪੀਆ ਹੀ ਨਹੀਂ ਅੱਜ ਸਵੇਰ ਦਾ।
मैं तो गन्ना खाऊंगा, उसके बाद पीऊंगा।
ਪਹਿਲਾਂ ਗੰਨਾ ਖਾ ਲਿਓ, ਠੀਕ ਹੈ? ਉੱਥੇ ਹੀ ਖਾ ਲਿਓ, ਉੱਥੇ ਹੀ ਵਿਛਾ ਕੇ ਬਾਹਰਲੀ ਸਾਈਡ ਇੱਕ ਜਗ੍ਹਾ। ਚਲੋ ਜੀ, ਕੱਪੜੇ ਤਾਰ ਕੇ ਲਿਆਈਏ ਪਹਿਲਾਂ ਆਪਾਂ, ਫੇਰ ਕਰਦੇ ਆਂ ਬਾਕੀ ਦੇ ਜੋ ਪੈਂਡਿੰਗ ਕੰਮ ਪਏ ਆ ਸਾਰੇ। ਅੱਜ ਸਾਡਾ ਨੈੱਟ ਵੀ ਨਹੀਂ ਚੱਲ ਰਿਹਾ ਹੈਗਾ, ਵਾਈਫਾਈ ਦਾ ਕਨੈਕਟ ਪਤਾ ਨਹੀਂ ਬੰਦ ਹੋਇਆ ਹੋਇਆ, ਤੇ ਅੱਜ ਕੋਈ ਵੀ ਕੁਝ ਵੀ ਨਹੀਂ ਚੱਲ ਰਿਹਾ ਹੈਗਾ। ਤੇ 12 ਕੁ ਵਜੇ ਸ਼ੁਰੂ ਹੁੰਦਾ ਹੁੰਦਾ। ਇੱਧਰ ਦੇਖ ਰਹੀ ਹਾਂ ਮੈਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ। ਲਿਆਵਾਂ ਕੱਪੜੇ, ਧੁੱਪ ਸੋਹਣੀ ਆ ਅੱਜ, ਉੱਪਰ ਰੜ ਗਏ ਕੱਪੜੇ ਵੀ, ਸੁੱਕ ਗਏ I think. ਲੈ ਕੇ ਆਵਾਂ ਬਸ ਤਾਰ ਕੇ।
तो लो जी, ਬੰਦਿਆਂ ਦਾ ਟਾਈਮ ਹੋ ਗਿਆ ਗੰਨਾ ਚੁੱਪਣੇ ਦਾ। ਗੰਨਾ ਹੋ ਗਿਆ ਖਰਾਬ ਇਹਨਾਂ ਦਾ। ਆ ਕੀ ਆਇਆ ਵਿੱਚ? ਕਾਣਾ ਨਿਕਲਿਆ ਹਨਾ ਇਨਕਾ ਗੰਨਾ, ਤੇਰਾ ਕਾਣਾ ਨਿਕਲਿਆ। ਇੱਕ ਹੋਰ ਪਿਆ ਤਾਂ ਉਹ ਪਿਆ ਅੱਧਾ।
ਉਹ ਵੀ ਖਰਾਬ ਹੋਆ।
ਕੋਈ ਉਹ ਸਾਰੇ ਖਰਾਬ ਹੋਣੇ ਮੈਨੂੰ ਲੱਗ ਰਿਹਾ ਹਨਾ, ਜਿਹੜੇ ਆਪਾਂ ਨੇ ਕੱਢੇ ਤੇ।
ਨੀਚੇ ਤੇ ਖਰਾਬ ਆ।
ਸਾਰਾ?
ਇਹ ਸਾਫ ਹੋਇਆ ਇਹ। ਲੈ, ਖਾ ਲੈ।
ਖਰਾਬ ਹੀ ਤੇ ਨਾ।
ਇਹ ਵੀ ਉਹ ਸਾਰੇ ਸਾਫ ਆ, ਸਾਰੇ ਸਾਫ।
ਚਲੋ, ਇਹ ਵਾਲੇ ਖਾ ਲਓ ਫਿਰ।
ਇਹ ਨੀਚੇ ਦੇ ਖਰਾਬ ਆ।
ਖਤਮ।
<laughs> ਲੋ ਜੀ, ਭਵਜੋਤ ਲਿਆਈ ਹੈ ਸਲਾਦ ਕੱਟ ਕੇ ਔਰ ਮੈਂ ਤਾਂ ਪਈ ਤੀ ਹਨਾ, ਤੇ ਭਵਜੋਤ ਕਹਿ ਰਹੀ ਸਲਾਦ ਖਾ ਲਓ। 2 ਵਜੇ ਦਾ ਟਾਈਮ ਹੋ ਗਿਆ, 2 ਵੱਜ ਗਏ ਤੇ ਆਪਾਂ ਖਾ ਰਹੇ ਹਾਂ ਸਲਾਦ, ਗਾਜਰ ਔਰ ਖੀਰਾ।
और ये ਖੀਰੇ ਮੰਨੇ, ਗਾਜਰ ਪਾਪਾ ਨੇ।
ਕਿਸਨੇ ਕੱਟਿਆ? ਅੱਛਾ, ਕਿਉਂਕਿ ਮੈਂ ਪਈ ਤੀ, ਮੈਨੂੰ ਹੋ ਰਿਹਾ ਥਾ ਬੁਖਾਰ ਔਰ ਭਵਜੋਤ ਲਿਆਈ ਖੀਰੇ ਕੱਟ ਕੇ, ਇਸ ਕਰਕੇ ਉਹ ਖਾ ਕੇ ਹੁਣ ਮੈਂ ਕੱਪੜਿਆਂ ਕੀ ਤੈਹਾਂ ਮਾਰਨੀ ਆ। ਤੈਹਾਂ ਮਾਰ ਕੇ ਲਾਈਏ ਕੱਪੜੇ, ਫਿਰ ਆਪਾਂ ਰੋਟੀ ਵੀ ਨਹੀਂ ਬਣਾਈ ਅੱਜ ਮਨੇ, ਕਿਉਂਕਿ ਸਵੇਰੇ ਲੇਟ ਖਾਏ ਆ ਨਾ ਪਰੌਂਠੇ। ਹੁਣ ਆਪਾਂ ਲੇਟ ਹੀ ਬਣਾਵਾਂਗੇ 3 ਕੁ ਵਜੇ, 2 ਵੱਜ ਗਏ ਤੇ ਰੂਪੈਂਜਲ ਗਈ ਵੀ ਆ ਖੇਡਣ। ਹਾਂ, ਚਾਹ ਗੈਲ ਬਣਾ ਦੇਂਗੇ।
नहीं, जब 3 पे सोई जाते, 2-3 पे।
क्योंकि मैं खा रही खीरा और सलाद और ਦੇਖਣ ਗਈ ਥੀ ਬਾਹਰ। ਅੱਜ ਲਾਈਟ ਕੇ ਬਹੁਤ ਜ਼ਿਆਦਾ ਲਾਈਟ ਨੇ ਵੀ ਤੰਗ ਕਰਿਆ ਅੱਜ। ਇੱਕ ਨਾ ਵਾਸ਼ਰੂਮ ਪਤਾ ਨਹੀਂ ਕਿਉਂ ਖੁੱਲ੍ਹਾ ਛੱਡਦੇ ਆ ਸਾਰੇ। ਮੈਂ ਨਾ ਹਮੇਸ਼ਾ ਵਾਸ਼ਰੂਮ ਨਾ ਲਗਾ ਕੇ ਰੱਖਾ ਹੈ, ਪਤਾ ਨਹੀਂ ਕਿਉਂ ਆਦਤ ਹੈ ਨਾ ਵਾਸ਼ਰੂਮ ਖੋਲ ਕੇ ਰੱਖਣੇ ਕੀ। ਔਰ ਚਲੋ ਜੀ, ਕਰਦੇ ਹਾਂ ਵਲੌਗ the and. ਔਰ ਫਿਲਹਾਲ ਰੋਟੀ ਬਣਾਉਂਗੀ ਮੈਂ 3 ਵਜੇ, 3:30 ਬਣਾਵਾਂਗੀ ਅੱਜ ਤੇ ਕਿਉਂਕਿ ਸਵੇਰੇ ਲੇਟ ਖਾਏ ਆ ਪਰੌਂਠੇ ਸਾਰਿਆਂ ਨੇ ਮੂਲੀ ਕੇ। ਤੇ ਹੁਣ ਮੈਂ ਮਾਰੂੰ ਤੈਹਾਂ ਕੱਪੜਿਆਂ ਕੀਆਂ ਔਰ ਰੂਪੈਂਜਲ ਗਈ ਵੀ ਹੈ ਖੇਡਣ ਬਾਹਰ ਤੇ ਪੇਪਰ ਹੈ ਰੂਪ ਦਾ ਮੈਥ ਦਾ ਔਰ ਜੋਤ ਦਾ ਇੰਗਲਿਸ਼ ਦਾ, ਇਹਨਾਂ ਨੇ ਤਿਆਰੀ ਕਰਨੀ ਹੈ ਕਿਉਂਕਿ ਪੇਪਰ ਚੱਲ ਰਹੇ ਆ ਬੱਚਿਆਂ ਕੇ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਭਵਜੋਤ ਕੇ ਪਾਪਾ ਨੂੰ ਛੁੱਟੀ ਅੱਜ ਕਿਉਂਕਿ ਸ਼ਨੀਵਾਰ ਹੈ ਔਰ ਸੰਡੇ ਕੀ ਛੁੱਟੀ ਹੁੰਦੀ ਹੈ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਔਰ ਕੱਪੜੇ ਕੀ ਮਾਰੀ ਆਪਾਂ ਤੈਹਾਂ, ਜੋ ਕਿ ਸਾਰੇ ਕੱਪੜੇ ਪਏ ਆ ਜੋ ਮੈਂ ਧੋਏ ਤੇ ਅੱਜ। ਬੈੱਡ ਸ਼ੀਟ ਮੈਂ ਵਿਛਾਤੀ ਜਿਹੜੀ ਬੈੱਡ ਸ਼ੀਟ ਧੋਈ ਤੀ, ਔਰ ਅੰਦਰਲੀਆਂ ਵੀ ਧੋਈਆਂ ਤੀਆਂ ਦੋਏ ਕਮਰੇ ਕੀਆਂ, ਉਹ ਵੀ ਸੈੱਟ ਲਾ ਤੀਆਂ।
मैंने पता क्या करा था?
ਇਹ ਕਿਆ?
बनाया था।
ਉਹ ਜਿਹੜਾ ਜੋ ਰੂਪ ਨੇ ਤੋੜਿਆ, ਉਹ ਕਿੱਥੇ ਤੋੜਿਆ?
वो तो तोड़ दिया, अब उसको मोटी मेरे पास।
ਠੀਕ ਹੈ, ਚਲੋ ਜੀ, ਬਾਏ, ਟੇਕ ਕੇਅਰ, ਹਨਾ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ।